ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਦੇ ਉੱਤੇ। Welcome to my channel author Iqbal travel explorer. Kolkata ਆਏ ਹੋਏ ਆ ਤੇ ਇੱਥੇ ਜਿਹੜਾ ਇਹ ਬਾਰ੍ਹਵਾਂ ਬਲੌਗ ਤੁਹਾਡੇ ਤੱਕ ਪਹੁੰਚ ਰਿਹਾ ਇੱਥੇ ਦਾ। ਤੇ ਇੱਥੇ ਦਾ ਸਭ ਤੋਂ ਵੱਡਾ ਜਿਹੜਾ ਤਿਉਹਾਰ ਆ ਉਹ ਹੈਗਾ ਦੁਰਗਾ ਪੂਜਾ। ਚਲੋ ਦੁਰਗਾ ਪੂਜਾ ਦੇਖਦੇ ਹਾਂ ਅੱਜ। ਦੁਰਗਾ ਪੂਜਾ ਬੰਗਾਲ ਦਾ ਸਭ ਤੋਂ ਵੱਡਾ ਤਿਉਹਾਰ ਆ। ਇਹਦੀਆਂ ਰੌਣਕਾਂ ਵੱਖਰੀਆਂ ਹੁੰਦੀਆਂ, ਖਾਸ ਕਰਕੇ ਰਾਤ ਨੂੰ ਖੂਬ ਸਜਾਵਟ ਕੀਤੀ ਹੋਈ ਆ ਰਸਤਿਆਂ ਦੀ, ਬਾਜ਼ਾਰਾਂ ਦੀ, ਚਾਰੇ ਪਾਸੇ ਜਿਹੜੀ ਆ ਉਹ ਲਾਈਟਿੰਗ ਦੇਖਣ ਨੂੰ ਮਿਲਦੀ ਆ ਇੱਥੇ। ਅਤੇ ਇਹ ਆ ਗਿਆ ਜੀ ਦੁਰਗਾ ਪੂਜਾ ਦਾ ਪੰਡਾਲ, ਅੰਦਰੂਨੀ ਹਿੱਸਾ। ਇਹ ਹੈਗੀ ਆ ਬਜਬਜ, ਜਿੱਥੇ ਕੁਆਟਰ ਹੁੰਦੇ ਸੀ ਉੱਥੇ ਦੀ ਦੁਰਗਾ ਪੂਜਾ। ਇੱਕ ਹੋਰ ਰਸਤੇ ਦੇ ਵਿੱਚ ਪੰਡਾਲ ਦੇਖਿਆ ਅਤੇ ਇੱਥੇ ਵੀ ਖੂਬ ਰੌਣਕ ਸੀ। ਬਾਜ਼ਾਰਾਂ ਦੇ ਵਿੱਚ ਹਰ ਇੱਕ ਜਗ੍ਹਾ ਦੇ ਉੱਤੇ ਜਿੱਥੇ ਵੀ ਅਸੀਂ ਲੰਘਦੇ ਸੀਗੇ ਉੱਥੇ ਹੀ ਜਿਹੜੀ ਆ ਉਹ ਲਾਈਟਿੰਗ ਦੇਖਣ ਨੂੰ ਮਿਲਦੀ ਸੀਗੀ। ਚਾਰੇ ਪਾਸੇ ਬਹੁਤ ਖੂਬਸੂਰਤ ਰੋਸ਼ਨੀ ਨਾਲ ਸਜਾਇਆ ਹੁੰਦਾ। ਪੰਡਾਲ ਬਹੁਤ ਖੂਬਸੂਰਤ ਹੁੰਦੇ ਆ, ਦੇਖਣ ਲਾਇਕ ਹੁੰਦੇ ਆ। ਸਾਰਾ ਜਿਹੜਾ ਜ਼ੋਰ ਦੁਰਗਾ ਪੂਜਾ ਦੇ ਪੰਡਾਲਾਂ ਦੇ ਉੱਤੇ ਲੱਗਾ ਹੁੰਦਾ। ਅਤੇ ਦਿਨ ਵੇਲੇ ਜਿਹੜੇ ਆ ਉਹ ਦੇਖੋ ਬਾਜ਼ਾਰ ਕਿਵੇਂ ਸਜੇ ਹੋਏ ਆ ਅਤੇ ਕਿਵੇਂ ਗੇਟ ਬਣਾਏ ਹੋਏ ਆ, ਹੋਰਡਿੰਗ ਲੱਗੇ ਹੋਏ ਆ। ਇੱਥੇ ਜਿਹੜੀ ਆ ਉਹ ਰਾਤ ਨੂੰ ਖੂਬ ਜ਼ਿਆਦਾ ਭੀੜ ਹੁੰਦੀ ਆ ਇਹਨਾਂ ਰਾਹਾਂ ਦੇ ਉੱਤੇ, ਪਰ ਦਿਨ ਵੇਲੇ ਵੀ ਸਜਾਵਟ ਦੇਖਣ ਲਾਇਕ ਹੁੰਦੀ ਆ। ਆਹ ਦੇਖੋ ਪੰਡਾਲ ਕਿੰਨੇ ਖੂਬਸੂਰਤ ਆ। ਆਹ ਵੀਣਾ, ਆਹ ਵੀ ਪੰਡਾਲ ਆ। ਇੱਕ ਆਹ ਵਾਲਾ ਪੰਡਾਲ ਪੱਥਰਾਂ ਦਾ ਜਿਵੇਂ ਲੱਗਦਾ ਦੇਖਣ ਨੂੰ। ਦੁਰਗਾ ਪੂਜਾ ਦੇ ਵਿੱਚ ਮਾਤਾ ਦੁਰਗਾ ਦੀ ਮੂਰਤੀ ਹੁੰਦੀ ਆ ਸ਼ੇਰ ਦੀ ਸਵਾਰੀ ਦੇ ਉੱਤੇ, ਅਤੇ ਜਿਹੜਾ ਰਾਖਸ਼ਸ ਮਹਿਕਾਸੁਰ ਆ ਉਹਦਾ ਵੱਧ ਜਿਹੜਾ ਉਹ ਕਰਦੇ ਹੁੰਦੇ। ਨਾਲ ਗਣੇਸ਼ ਜੀ ਹੁੰਦੇ ਆ, ਮਾਤਾ ਲਕਸ਼ਮੀ ਹੁੰਦੀ ਆ, ਮਾਤਾ ਸਰਸਵਤੀ ਹੁੰਦੀ ਆ ਅਤੇ ਕਾਰਤਿਕੇ ਹੁੰਦੇ ਆ।
ਇਹ ਸਾਡੇ ਇੱਕ ਪੰਡਾਲ ਦੇ ਵਿੱਚ, ਮਤਲਬ ਕਿ ਸਾਡੇ ਘਰਾਂ ਦੇ ਕੋਲ ਇੱਕ ਸੁਭਾਸ਼ ਮਾਰਟ ਆ, ਉੱਥੇ ਦੀ ਦੁਰਗਾ ਪੂਜਾ। ਇੱਥੇ ਦਾ ਜਿਹੜਾ ਪੰਡਾਲ ਤੁਹਾਨੂੰ ਦਿਖਾਲਦਾ, ਬਹੁਤ ਖੂਬਸੂਰਤ ਆ। ਦਿਨ ਵੇਲੇ ਜਿਹੜੀ ਆ ਉਹ ਦੁਕਾਨਾਂ ਬਣੀਆਂ ਹੋਈਆਂ, ਆਰਟੀਫਿਸ਼ਲ ਦੁਕਾਨਾਂ ਜਿਹੜੀਆਂ ਬਣ ਜਾਂਦੀਆਂ, ਰੌਣਕਾਂ ਲੱਗ ਜਾਂਦੀਆਂ। ਵੈਸੇ ਆਹ ਸਾਰਾ ਖਾਲੀ ਹੁੰਦਾ ਆ, ਪਰ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਆਹ ਸਾਰੀਆਂ ਦੁਕਾਨਾਂ ਸਜੀਆਂ ਹੋਈਆਂ ਇੱਥੇ। ਅਤੇ ਉਹ ਸਾਹਮਣੇ ਦੇਖੋ ਪੰਡਾਲ, ਇੱਕ ਆਹ ਜਿਹੜਾ ਮੈਦਾਨ ਆ ਫੁੱਟਬਾਲ ਦਾ ਮੈਦਾਨ ਹੁੰਦਾ ਜਦੋਂ ਖਾਲੀ ਹੁੰਦਾ, ਪਰ ਇਸ ਵੇਲੇ ਇੱਕ ਮੰਦਰ ਦੀ ਸ਼ਕਲ ਦੇ ਵਿੱਚ ਇਹ ਇੱਥੇ ਪੰਡਾਲ ਲੱਗਾ ਹੋਇਆ, ਬਹੁਤ ਖੂਬਸੂਰਤ ਦੇਖਣ ਲਾਇਕ। ਅਤੇ ਆਹ ਦੁਰਗਾ ਪੂਜਾ ਸਾਡੇ ਸਕੂਲ ਦੇ ਕੋਲ ਆਹ ਮਿਊਜ਼ੀਅਮ ਦੇ ਵਿੱਚ ਆਹ ਦੇਖੋ ਪੰਡਾਲ ਕਿੰਨਾ ਖੂਬਸੂਰਤ ਆ। ਆਹ ਡਾਇਮੰਡ ਹਾਰਬਰ ਦੀ ਦੁਰਗਾ ਪੂਜਾ ਅਤੇ ਇੱਥੇ ਵੀ ਖੂਬਸੂਰਤ ਸਜਾਵਟ ਕੀਤੀ ਹੋਈ ਹੈ ਰਸਤਿਆਂ ਦੀ ਅਤੇ ਪੰਡਾਲ ਵੀ ਬਹੁਤ ਜ਼ਿਆਦਾ ਖੂਬਸੂਰਤ ਦੇਖਣ ਲਾਇਕ ਰਾਤ ਦੇ ਵੇਲੇ। ਆਹ ਜਿਹੜੀ ਕੋਲਕਾਤਾ ਦੇ ਵਿੱਚ ਮੇਨ ਬਾਜ਼ਾਰ ਆ, ਜਿਹੜਾ ਕੋਲਕਾਤਾ ਦਾ ਦਿਲ ਕਿਹਾ ਜਾਂਦਾ ਆ, ਕਲੋਕ ਟਾਵਰ ਦੇ ਕੋਲ, ਇੱਥੇ ਵੀ ਜਿਹੜਾ ਦੁਰਗਾ ਪੂਜਾ ਦਾ ਪੰਡਾਲ। ਵੈਸੇ ਸਾਰੇ ਕਲਕੱਤੇ ਦੇ ਵਿੱਚ ਦੁਰਗਾ ਪੂਜਾ ਦੇ ਥਾਂ ਥਾਂ ਦੇ ਉੱਤੇ, ਮੁਹੱਲਿਆਂ ਦੇ ਵਿੱਚ, ਕਸਬਿਆਂ ਦੇ ਵਿੱਚ ਜਿਹੜੇ ਆ ਉਹ ਪੰਡਾਲ ਲੱਗੇ ਹੋਏ ਹੁੰਦੇ ਆ। ਹਰੇਕ ਸੁਸਾਇਟੀ ਆਪਣਾ ਪੰਡਾਲ ਲਾਉਂਦੀ ਆ, ਆਪਣੀ ਦੁਰਗਾ ਪੂਜਾ ਹੁੰਦੀ ਆ। ਅਤੇ ਇਸੇ ਤਰ੍ਹਾਂ ਜਿਹੜੀ ਆ ਇਸ ਬਾਜ਼ਾਰ ਦੇ ਵਿੱਚ ਦੁਰਗਾ ਪੂਜਾ ਆ, ਇੱਥੇ ਜਿਹੜਾ ਬਹੁਤ ਖੂਬਸੂਰਤ ਪੰਡਾਲ ਲੱਗਾ ਹੋਇਆ, ਦੇਖੋ ਪੂਰਾ ਐਨ ਮੰਦਰ ਦੀ ਸ਼ਕਲ ਦੇ ਵਿੱਚ ਬਣਿਆ ਹੋਇਆ। ਇੱਥੇ ਬਾਹਰ ਨੰਦੀ ਉਹਨਾਂ ਦੀ ਪ੍ਰਤਿਮਾ ਅਤੇ ਅੰਦਰ ਜਿਹੜੀ ਆ ਉਹ ਦੁਰਗਾ ਪੂਜਾ ਦੀ ਪ੍ਰਤਿਮਾ ਪੂਜਾ ਜਿਹੜੀ ਆ ਉਹ ਹੋ ਰਹੀ ਆ। ਅੰਦਰ ਜਾ ਕੇ ਤੁਹਾਨੂੰ ਦਿਖਾਲਦੇ ਆ। ਆਹ ਦੇਖੋ, ਵੈਸੇ ਸਾਰੀ ਜਗ੍ਹਾ ਦੇ ਉੱਤੇ ਇੱਕੋ ਜਿਹਾ ਹੀ ਹੁੰਦਾ ਆ। ਬਾਜ਼ਾਰਾਂ ਦੇ ਵਿੱਚ ਅਤੇ ਖਾਸ ਕਰਕੇ ਰਸਤਿਆਂ ਦੇ ਉੱਤੇ, ਪੁਲਾਂ ਦੇ ਉੱਤੇ ਹਰ ਇੱਕ ਥਾਂ ਦੀਪਮਾਲਾ ਜਿਹੜੀ ਆ ਉਹ ਦੇਖਣ ਲਾਇਕ ਹੁੰਦੀ ਆ ਦੁਰਗਾ ਪੂਜਾ ਦੇ ਦਿਨਾਂ ਦੇ ਵਿੱਚ। ਰਸਤੇ ਖੂਬਸੂਰਤ ਸਜੇ ਹੋਏ ਆ। ਆਹ ਦੇਖੋ ਫਲਾਈਓਵਰ ਦੇ ਉੱਪਰ ਜਿਹੜਾ ਆ ਜਿਹੜੇ ਖੰਭੇ ਆ ਉਹ ਵੀ ਸਜਾਏ ਹੋਏ ਆ। ਇਹ ਜਿਹੜਾ ਪੁਲ ਆ ਜਿਹੜਾ ਹਾਵੜੇ ਤੋਂ ਕਲਕੱਤੇ ਨੂੰ ਜੋੜਦਾ ਆ, ਉਹਦੇ ਉੱਤੇ ਖੂਬਸੂਰਤ ਲਾਈਟਿੰਗ ਕੀਤੀ ਹੋਈ ਆ ਦੁਰਗਾ ਪੂਜਾ ਕਰਕੇ।
ਆ ਜਿਹੜਾ ਦੁਰਗਾ ਪੂਜਾ ਇਹ ਵਿਕਟੋਰੀਆ ਮੈਮੋਰੀਅਲ ਦੇ ਵਿੱਚ ਆ। ਵੈਸੇ ਇਹ ਆਰਟ ਗੈਲਰੀ ਆ ਸਾਰੀ, ਇਹਦੇ ਵਿੱਚ ਖੂਬਸੂਰਤ ਚੀਜ਼ਾਂ ਜਿਹੜੀਆਂ ਉਹ ਰੱਖੀਆਂ ਹੋਈਆਂ, ਪੁਰਾਤਨ ਚੀਜ਼ਾਂ ਰੱਖੀਆਂ ਹੋਈਆਂ, ਜਿਵੇਂ ਆ ਹਥਿਆਰ ਆ, ਸਭ ਕੁਝ ਆ। ਪਰ ਇੱਥੇ ਵੀ ਦੁਰਗਾ ਪੂਜਾ ਇਹਨਾਂ ਦਿਨਾਂ ਦੇ ਵਿੱਚ ਮਨਾਈ ਜਾਂਦੀ ਆ। ਇਹ ਵਿਕਟੋਰੀਆ ਰਾਣੀ ਦਾ ਮਹਿਲ ਆ, ਪਰ ਇਹਦੇ ਵਿੱਚ ਜਿਹੜਾ ਇੱਕ ਗੈਲਰੀ ਦੇ ਵਿੱਚ ਆ ਦੇਖੋ ਪੂਰੀ ਤਰ੍ਹਾਂ ਸਜੀ ਹੋਈ ਆ। ਇਹਦੇ ਵਿੱਚ ਵੀ ਦੁਰਗਾ ਪੂਜਾ ਕਰਕੇ ਚਾਰੇ ਪਾਸੇ ਫੋਟੋਆਂ ਲੱਗੀਆਂ ਹੋਈਆਂ ਅਤੇ ਵਿੱਚ ਜਿਹੜੀ ਆ ਉਹ ਉਹ ਸਾਹਮਣੇ ਦੁਰਗਾ ਪੂਜਾ ਪ੍ਰਤਿਮਾ ਪੂਰੀ ਬਣਾਈ ਹੋਈ ਆ ਅਤੇ ਇੱਥੇ ਦੁਰਗਾ ਪੂਜਾ ਮਨਾਈ ਜਾਂਦੀ ਆ ਅਤੇ ਲੋਕ ਇੱਥੇ ਆ ਕੇ ਵੀ ਦਰਸ਼ਨ ਮੇਲੇ ਕਰਦੇ ਆ। ਸਮੁੰਦਰ ਦੇ ਕੰਢੇ ਦੇ ਉੱਤੇ ਹਰ ਇੱਕ ਪਾਸੇ ਪੂਰੇ ਬੰਗਾਲ ਦੇ ਵਿੱਚ ਜਿੱਥੇ ਵੀ ਅਸੀਂ ਗਏ ਉੱਥੇ ਹੀ ਦੁਰਗਾ ਪੂਜਾ ਦੇਖਣ ਨੂੰ ਮਿਲੀ। ਅਤੇ ਆਹ ਦੇਖੋ ਬਿਲਕੁਲ ਸਮੁੰਦਰ ਦੇ ਨਾਲ ਆਹ ਸਾਹਮਣੇ ਦੁਰਗਾ ਪੂਜਾ ਦਾ ਪੰਡਾਲ ਲੱਗਾ ਹੋਇਆ। ਥੋੜ੍ਹਾ ਜਿਹਾ ਪਹਿਲਾਂ ਸੀ, ਇਸ ਕਰਕੇ ਇੱਥੇ ਹਾਲੇ ਇੰਨੀ ਰੌਣਕ ਨਹੀਂ, ਪਰ ਪੰਡਾਲ ਖੂਬਸੂਰਤ ਆ। ਸ਼ਹਿਰ ਦੇ ਵਿੱਚ ਵੱਡੇ ਵੱਡੇ ਮੋਲ, ਪਤਾ ਨਹੀਂ ਕਿੰਨੇ ਮੰਜ਼ਿਲਾਂ ਇਹ ਮੋਲ ਆ। ਇਹਦੇ ਵਿੱਚ ਜਿਹੜੀਆਂ ਉਹ ਲਿਫਟਾਂ ਚੱਲਦੀਆਂ ਆ, ਪਰ ਐਨ ਸੈਂਟਰ ਦੇ ਵਿੱਚ ਵਿਚਕਾਰ ਦੁਰਗਾ ਪੂਜਾ ਜਿਹੜੀ ਆ ਉਹ ਉਹਦੀ ਪ੍ਰਤਿਮਾ ਕਿੱਡੇ ਵੱਡੇ ਰੂਪ ਦੇ ਵਿੱਚ ਇੱਥੇ ਲੱਗੀ ਹੋਈ ਆ। ਅਤੇ ਲੋਕ ਸ਼ੋਪਿੰਗ ਵੀ ਕਰਦੇ ਆ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਹਰ ਇੱਕ ਬੰਦੇ ਨੇ ਸ਼ੋਪਿੰਗ ਕਰਨੀ ਹੁੰਦੀ ਆ। ਨਵੇਂ ਕੱਪੜੇ, ਨਵਾਂ ਸਭ ਕੁਝ, ਇੱਕ ਦੂਜੇ ਨੂੰ ਤੋਹਫੇ ਵੀ ਦੇਣੇ ਹੁੰਦੇ ਆ। ਇਸ ਕਰਕੇ ਬਾਜ਼ਾਰਾਂ ਦੇ ਵਿੱਚ, ਮੋਲਾਂ ਦੇ ਵਿੱਚ ਪੂਰੀ ਰੌਣਕ ਹੁੰਦੀ ਆ। ਅਤੇ ਇੱਥੇ ਵੀ ਮਤਲਬ ਹਰੇਕ ਥਾਂ 'ਤੇ ਆਪੋ ਆਪਣੇ ਢੰਗ ਦੇ ਨਾਲ ਇੱਥੇ ਦੁਰਗਾ ਪੂਜਾ ਜਿਹੜੀ ਆ ਉਹ ਮਨਾਈ ਜਾਂਦੀ ਆ। ਅਤੇ ਇਸੇ ਤਰ੍ਹਾਂ ਇੱਥੇ ਮੋਲ ਦੇ ਵਿੱਚ ਜਿਹੜੀ ਆ ਦੁਰਗਾ ਪੂਜਾ ਮਨਾਈ ਜਾ ਰਹੀ ਆ। ਖੂਬਸੂਰਤ ਪੰਡਾਲ ਜਿਹੜੇ ਆ ਉਹ ਦੁਰਲੱਭ ਕਿਸਮ ਦੇ ਪੰਡਾਲ, ਹਰੇਕ ਨੇ ਇੱਕ ਦੂਜੇ ਤੋਂ ਹਟ ਕੇ, ਇੱਕ ਦੂਜੇ ਤੋਂ ਵੱਧ ਕੇ ਜਿਹੜੇ ਆ ਉਹ ਪੰਡਾਲ ਬਣਾਏ ਹੋਏ ਹੁੰਦੇ ਆ। ਬਹੁਤ ਕਿਸਮ ਦੇ ਪੰਡਾਲ ਇੱਥੇ ਸਾਨੂੰ ਦੇਖਣ ਨੂੰ ਮਿਲੇ।
ਕਲਕੱਤੇ ਸ਼ਹਿਰ ਦੇ ਵਿੱਚ ਪੁਰਾਤਨ ਬਾਜ਼ਾਰ, ਉੱਥੇ ਇੱਕ ਪੁਰਾਣੀ ਬਿਲਡਿੰਗ, ਪਰ ਹਰੇਕ ਥਾਂ ਤੇ ਦੁਰਗਾ ਪੂਜਾ ਦਾ ਉਤਸ਼ਾਹ ਦੇਖਣ ਨੂੰ ਮਿਲਿਆ, ਮਾਹੌਲ ਦੇਖਣ ਨੂੰ ਮਿਲਿਆ, ਮੇਲਾ ਦੇਖਣ ਨੂੰ ਮਿਲਿਆ। ਅਤੇ ਇਹ ਸਾਹਮਣੇ ਜਿਹੜਾ ਪੰਡਾਲ ਆ ਬਹੁਤ ਖੂਬਸੂਰਤ ਬਣਿਆ ਹੋਇਆ ਅਤੇ ਇਹਦੇ ਵਿੱਚ ਵੀ ਦੁਰਗਾ ਪੂਜਾ ਜਿਹੜੀ ਆ ਉਹ ਬੜੇ ਚਾਅ ਉਤਸ਼ਾਹ ਦੇ ਨਾਲ ਇੱਥੇ ਮਨਾਈ ਜਾ ਰਹੀ ਆ। ਸੋ ਇਹਦੇ ਨਾਲ ਅਸੀਂ ਦੁਰਗਾ ਪੂਜਾ ਦਾ ਇਹ ਵਲੌਗ ਇੱਥੇ ਸਮਾਪਤ ਕਰਦੇ ਹਾਂ ਅਤੇ ਮਿਲਦੇ ਹਾਂ ਜੀ ਅਗਲੇ ਵਲੌਗ ਦੇ ਵਿੱਚ ਕਲਕੱਤੇ ਦੀਆਂ ਖੂਬਸੂਰਤ ਥਾਵਾਂ ਦੇਖਣ ਦੇ ਲਈ ਵਲੌਗ।